ਹੋ ਰਹੀ ਹੈ, ਬੜਾ ਅ, ਸਰਾਹਿਆ ਵੀ ਜਾ ਰਿਹਾ ਇਸ ਕਾਰਜ ਨੂੰ। ਕਿਵੇਂ ਖਿਆਲ ਆਇਆ ਕਿ ਸ਼ਾਹੀ ਇਮਾਮ ਜੀ ਤੋਂ ਇਸ ਦਾ ਨੀਂਹ ਪੱਥਰ ਰਖਵਾਇਆ ਜਾਵੇ?
ਸਰ, ਖਿਆਲ ਤੇ ਪ੍ਰਮਾਤਮਾ ਲਿਆਉਣ ਵਾਲਾ। ਤੇ ਮੈਂ ਜਦੋਂ ਉਹਨਾਂ ਨੂੰ ਮਿਲਿਆ, ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਅਸੀਂ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਣਾ, ਪਹਿਲੇ ਮੈਂ ਇਕੱਲਾ ਹੀ ਆਇਆ ਤੁਹਾਡੇ ਕੋਲ। ਕਈ ਵਾਰ ਬੰਦੇ ਨੂੰ ਹੁੰਦਾ ਨਾ ਵੀ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਇਕੱਲਾ ਹੀ ਵੀ ਚੌਧਰੀ ਬਣਿਆ ਵੀ ਆਇਆ। ਮੈਂ ਕਿਹਾ ਜੀ ਮੈਂ ਇਕੱਲਾ ਆਇਆ, ਬਾਕੀ ਮੇਰੀ ਕਮੇਟੀ ਵਾਲੇ ਆਣਗੇ। ਤੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਡੇਟ ਰੱਖ ਲਓ। ਕੋਲ ਗਏ, ਅਸੀਂ ਦੱਸਿਆ ਜੀ ਇੱਦਾਂ ਕਰਕੇ ਆ ਵੀ ਡੇਟ ਅਸੀਂ ਪੰਜ ਜਨਵਰੀ ਰੱਖ ਲਈ ਹੈ। ਤੇ ਕਹਿੰਦੇ ਯਾਰ ਉਸ ਦਿਨ ਸ਼ੁੱਕਰਵਾਰ ਆ ਰਿਹਾ। ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਚੇਂਜ। ਮੈਂ ਕਿਹਾ ਸ਼ੁੱਕਰਵਾਰ ਮੈਂ ਆਪ ਹੀ ਜੁੰਮੇ ਦੀ ਨਮਾਜ਼ ਦਾ ਰੱਖਿਆ ਸੀ। ਤੇ ਬੜੇ ਖੁਸ਼ ਹੋਏ। ਉਹਨਾਂ ਨੇ ਉਸ ਲਈ ਆਪਣਾ ਫੋਨ ਲਿਆ, ਪੀਐਸਓ ਸਾਹਿਬ ਨੂੰ ਫੋਨ ਲਾਇਆ ਤੇ ਆਪਣੇ ਵੀ ਨੋਟ ਕਰ ਲਿਆ। ਕਹਿੰਦੇ ਜੀ ਅਸੀਂ ਆਵਾਂਗੇ। ਕੋਈ ਨਹੀਂ। ਜਦੋਂ ਆਏ ਆ ਫਿਰ ਸੰਗਤਾਂ ਦਾ ਇਦਾਂ ਦਾ ਮਤਲਬ ਪਿਆਰ ਸਤਿਕਾਰ ਦੇਖ ਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕੋਈ ਲਫ਼ਜ਼ ਨਹੀਂ। ਉਹਨਾਂ ਦਾ ਰਿਸਪੌਂਸ ਹੀ ਬਹੁਤ, ਉਹ ਕਹਿੰਦੇ ਸੀ ਤੁਸੀਂ ਮੀਆਂ ਮੀਰ ਜੀ ਦੀ ਯਾਦ ਤਾਜ਼ਾ ਕਰਵਾ ਰਹੇ ਸਾਨੂੰ, ਸਾਨੂੰ ਉਹਨਾਂ ਦੀ ਯਾਦ ਆ ਰਹੀ ਹੈ। ਤੇ ਗੁਰੂ ਸਾਹਿਬ ਦੀ ਬਖਸ਼ਿਸ਼, ਸਾਨੂੰ ਕੋਈ ਨਹੀਂ, ਅਸੀਂ ਏਡੇ ਕੋਈ ਐਜੂਕੇਟਡ ਨਹੀਂ, ਇੰਨੇ ਪੜ੍ਹੇ ਲਿਖੇ ਨਹੀਂ ਹੈ ਵੀ ਜਿਹੜੇ ਸਾਨੂੰ ਅਸੀਂ ਬਹੁਤ ਬੁੱਧੀਜੀਵੀ ਆ। ਮਹਾਰਾਜ ਨੇ ਬਸ ਇਦਾਂ ਦਿੱਤੀ ਤੇ ਅਸੀਂ ਚੱਲ ਪਏ।
ਤੋ ਮੈਂ ਅਲਫਾਜ਼ ਦੇ ਵਿੱਚ ਆਪਣੀ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਮੈਨੂੰ ਦਿਲੋਂ ਬਹੁਤ ਬਹੁਤ ਖੁਸ਼ੀ ਹੋਈ। ਮੈਨੂੰ ਖੁਸ਼ੀ ਇਸ ਲਈ ਹੋਈ ਕਿ ਇੱਥੇ ਖੈਰਾਬਾਦ ਦੇ ਵਿੱਚ ਅ, ਯਾਦ ਤਾਜ਼ਾ ਹੋਈ। ਯਾਦ ਕਿਹੜੀ ਤਾਜ਼ਾ ਹੋਈ? ਕਿ ਸ਼੍ਰੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਜਿਹੜਾ ਹੈਗਾ, ਉਹ ਗੁਰੂ ਸਾਹਿਬ ਨੇ ਇਹ ਸਾਈਂ ਮੀਆਂ ਮੀਰ ਜੀ ਤੋਂ ਰਖਵਾਇਆ ਸੀਗਾ। ਜਿਹੜਾ ਫਿਰਕੂ ਅਨਸਰ ਨੇ, ਉਹ ਆਪਣਾ ਨਫ਼ਰਤ ਦਾ ਕੰਮ ਕਰਦੇ ਪਏ, ਲੇਕਿਨ ਜਿਹੜੇ ਜਿਹੜੇ ਬੰਦੇ ਆਪਣੇ ਗੁਰੂ ਨੂੰ ਮੰਨਦੇ, ਆਪਣੇ ਧਾਰਮਿਕ ਗ੍ਰੰਥ ਨੂੰ ਮੰਨਦੇ, ਤਾਂ ਉਹ ਬੰਦਾ ਉਹ ਬੰਦੇ ਹਮੇਸ਼ਾ ਪਿਆਰ ਦਾ ਮੈਸੇਜ ਦਿੰਦੇ।
ਹੁਸ਼ਿਆਰਪੁਰ ਦੇ ਪਿੰਡ ਖੈਰਾਬਾਦ ਦੇ ਲੋਕਾਂ ਨੇ ਭਾਈਚਾਰਕ ਸਾਂਝ ਦੀ ਮਿਸਾਲ ਪੇਸ਼ ਕੀਤੀ ਹੈ। ਪਿੰਡ ਦੇ ਵਿੱਚ ਇੱਕ ਗੁਰੂ ਘਰ ਦੀ ਇਮਾਰਤ ਦਾ ਨਿਰਮਾਣ ਕਰਵਾਇਆ ਜਾ ਰਿਹਾ ਔਰ ਇਸ ਇਮਾਰਤ ਦਾ ਨੀਂਹ ਪੱਥਰ ਸ਼ਾਹੀ ਇਮਾਮ ਤੋਂ ਰਖਵਾਇਆ ਗਿਆ। ਤਾਂ ਇਸ ਕੰਮ ਦੀ ਸਾਰੇ ਪਾਸੇ ਚਰਚਾ ਹੋ ਰਹੀ ਹੈ। ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ। ਉਸੇ ਗੁਰੂ ਘਰ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਜਿੱਥੇ ਸ਼ਾਹੀ ਇਮਾਮ ਹੁਣਾਂ ਦੇ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਸੀਗਾ। ਤਾਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੇ ਵੱਲੋਂ ਇਹ ਕਾਰਜ ਕੀਤਾ ਗਿਆ ਸੀਗਾ, ਤਾਂ ਇਸੇ ਦੀ ਜਿਹੜੀ ਆ ਚਰਚਾ ਹੋ ਰਹੀ ਹੈ ਔਰ ਭਾਈਚਾਰਕ ਸਾਂਝ ਦਾ ਇਹਨਾਂ ਦੇ ਵੱਲੋਂ ਸੁਨੇਹਾ ਦਿੱਤਾ ਗਿਆ। ਤਾਂ ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰਾ ਨਾਮ ਗੁਰਦਿਆਲ ਸਿੰਘ ਆ, ਪਿੰਡ ਖੈਰਾਬਾਦ ਆ। ਮੈਂ jagbani ਟੀਵੀ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਛਾ, ਬੜੀ ਚਰਚਾ ਹੋ ਰਹੀ ਹੈ, ਬੜਾ ਸਰਾਹਿਆ ਵੀ ਜਾ ਰਿਹਾ ਇਸ ਕਾਰਜ ਨੂੰ। ਕਿਵੇਂ ਖਿਆਲ ਆਇਆ ਕਿ ਸ਼ਾਹੀ ਇਮਾਮ ਜੀ ਤੋਂ ਇਸ ਦਾ ਨੀਂਹ ਪੱਥਰ ਰਖਵਾਇਆ ਜਾਵੇ?
ਸਰ, ਖਿਆਲ ਤੇ ਪ੍ਰਮਾਤਮਾ ਲਿਆਉਣ ਵਾਲਾ, ਠੀਕ ਹੈ ਨਾ। ਕਹਿੰਦੇ ਸੁਪਨਾ ਵੱਡਾ ਲੈਣਾ ਜਾਂ ਸੋਚਣਾ ਉਹਦਾ ਕੋਈ ਮਾੜੀ ਗੱਲ ਨਹੀਂ, ਵੱਡੇ ਸੁਪਨੇ ਲਓ ਕਰੋ, ਪਰ ਜੇ ਮਹਾਰਾਜ ਬੁੱਧ ਦੇ ਤਦ। ਪਹਿਲੇ ਅਸੀਂ ਗਏ ਸੀ ਇਮਾਮ ਜੀ ਕੋਲ ਲੁਧਿਆਣੇ, ਮੈਂ ਗਿਆ ਸੀ ਪਹਿਲਾਂ, ਇਕੱਲਾ ਹੀ ਗਿਆ ਸੀਗਾ। ਉਹ ਇਮਾਮ ਜੀ ਨੂੰ ਮਿਲੇ ਸੀ। ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਸਿਕਿਉਰਿਟੀ ਵਾਲਿਆਂ ਨੇ ਕਿ ਤੁਸੀਂ ਪਹਿਲੇ ਮਿਲੇ? ਮੈਂ ਕਿਹਾ ਜੀ ਨਹੀਂ। ਕਹਿੰਦੇ ਟਾਈਮ ਲਿਆ? ਮੈਂ ਕਿਹਾ ਜੀ ਨਹੀਂ। ਤੇ ਕਹਿੰਦੇ ਫਿਰ ਪਤਾ ਨਹੀਂ ਤੁਹਾਨੂੰ ਟਾਈਮ ਬਿਜ਼ੀ ਨਾ ਹੋਣ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਫੇਰ ਆ ਜਾਵਾਂਗਾ। ਤੇ ਦਸ ਪੰਦਰਾਂ ਮਿੰਟ ਬਾਅਦ ਫਿਰ ਮੈਨੂੰ ਸਿਕਿਉਰਿਟੀ ਵਾਲਿਆਂ ਨੇ, ਇਮਾਮ ਜੀ ਆ ਗਏ, ਫਿਰ ਉਹਨਾਂ ਨੇ ਮੈਨੂੰ ਬੁਲਾਇਆ। ਕਹਿੰਦੇ ਹਾਂਜੀ ਜੀ, ਮੈਂ ਪਹਿਲੀ ਮੇਰੀ ਮੁਲਾਕਾਤ ਸੀਗੀ ਜੀ।
ਅੱਛਾ।
ਤੇ ਮੈਂ ਜਦੋਂ ਉਹਨਾਂ ਨੂੰ ਮਿਲਿਆ, ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਅਸੀਂ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਣਾ, ਪਹਿਲੇ ਮੈਂ ਇਕੱਲਾ ਹੀ ਆਇਆ ਤੁਹਾਡੇ ਕੋਲ। ਕਈ ਵਾਰ ਬੰਦੇ ਨੂੰ ਹੁੰਦਾ ਨਾ ਵੀ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਇਕੱਲਾ ਹੀ ਚੌਧਰੀ ਬਣਿਆ ਵੀ ਆਇਆ। ਮੈਂ ਕਿਹਾ ਜੀ ਮੈਂ ਇਕੱਲਾ ਆਇਆ, ਬਾਕੀ ਮੇਰੀ ਕਮੇਟੀ ਵਾਲੇ ਆਣਗੇ। ਤੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਡੇਟ ਰੱਖ ਲਓ। ਫਿਰ ਅਸੀਂ ਫਿਰ ਅਸੀਂ ਖੁਰਾਲਗੜ੍ਹ ਬਾਬਾ ਕੇਵਲ ਸਿੰਘ ਜੀ ਉਹਨਾਂ ਕੋਲ ਗਏ, ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ ਖੁਰਾਲਗੜ੍ਹ, ਉਹਨਾਂ ਕੋਲ ਗਏ, ਉਹਨਾਂ ਕੋਲ ਟਾਈਮ ਲਿਆ। ਬਾਬਾ ਮੇਜਰ ਦਾਸ ਜੀ ਉਹਨਾਂ ਕੋਲ ਟਾਈਮ ਲਿਆ। ਫਿਰ ਬਾਬਾ ਜਸਪਾਲ ਜੀ ਉਹਨਾਂ ਵੀ ਉਹ ਵੀ ਆਏ ਇੱਥੇ। ਫਿਰ ਜਦੋਂ ਟਾਈਮ ਲਿਆ, ਫਿਰ ਉਸ ਤੋਂ ਬਾਅਦ ਅਸੀਂ ਦੁਬਾਰਾ ਪੂਰੀ ਕਮੇਟੀ ਗਈ ਜੀ।
ਠੀਕ ਹੈ।
ਸਾਡੇ ਕਮੇਟੀ ਦੇ ਮੈਂਬਰ ਗਏ। ਜਦੋਂ ਇਮਾਮ ਜੀ ਦੇ ਕੋਲ ਗਏ, ਅਸੀਂ ਦੱਸਿਆ ਜੀ ਇਦਾਂ ਕਰਕੇ ਆ ਵੀ ਡੇਟ ਅਸੀਂ ਪੰਜ ਜਨਵਰੀ ਰੱਖ ਲਈ ਹੈ। ਤੇ ਕਹਿੰਦੇ ਯਾਰ ਉਸ ਦਿਨ ਸ਼ੁੱਕਰਵਾਰ ਆ ਰਿਹਾ। ਮੈਂ ਕਿਹਾ ਹਾਂਜੀ। ਕਹਿੰਦੇ ਤੁਸੀਂ ਚੇਂਜ? ਮੈਂ ਕਿਹਾ ਸ਼ੁੱਕਰਵਾਰ ਮੈਂ ਆਪ ਹੀ ਜੁੰਮੇ ਦੀ ਨਮਾਜ਼ ਦਾ ਰੱਖਿਆ ਸੀ।
ਅੱਛਾ।
ਤੇ ਬੜੇ ਖੁਸ਼ ਹੋਏ। ਉਹਨਾਂ ਨੇ ਉਸ ਲਈ ਆਪਣਾ ਫੋਨ ਲਿਆ, ਪੀਐਸਓ ਸਾਹਿਬ ਨੂੰ ਫੋਨ ਲਾਇਆ ਤੇ ਆਪਣੇ ਵੀ ਨੋਟ ਕਰ ਲਿਆ। ਕਹਿੰਦੇ ਜੀ ਅਸੀਂ ਆਵਾਂਗੇ। ਜਦੋਂ ਉਹਨੇ ਆਉਣ ਜਦੋਂ ਇੱਥੇ ਆਣਾ ਸੀ ਨਾ, ਆਉਣ ਤੱਕ ਤਾਂ ਸਾਡੇ ਇਦਾਂ ਹੀ ਰਿਹਾ ਵੀ ਕੋਈ ਨਹੀਂ। ਜਦੋਂ ਆਏ ਆ ਫਿਰ ਸੰਗਤਾਂ ਦਾ ਇਦਾਂ ਦਾ ਮਤਲਬ ਪਿਆਰ ਸਤਿਕਾਰ ਦੇਖ ਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕੋਈ ਲਫ਼ਜ਼ ਨਹੀਂ।
ਅੱਛਾ, ਜਦੋਂ ਇਹ ਸੁਨੇਹਾ ਲੈ ਕੇ ਤੁਸੀਂ ਗਏ ਸ਼ਾਹੀ ਇਮਾਮ ਉਹਨਾਂ ਨੂੰ, ਜਦੋਂ ਦੱਸਿਆ ਕਿ ਅਸੀਂ ਗੁਰੂ ਘਰ ਦੀ ਇਮਾਰਤ ਦਾ ਨਿਰਮਾਣ ਕਰ ਰਹੇ ਹਾਂ ਤਾਂ ਤੁਹਾਡੇ ਤੋਂ ਨੀਂਹ ਪੱਥਰ ਰਖਾਉਣਾ, ਤਾਂ ਕਿਹੋ ਜਿਹਾ ਰਿਸਪੌਂਸ ਸੀ ਉਹਨਾਂ ਦਾ?
ਉਹਨਾਂ ਦਾ ਰਿਸਪੌਂਸ ਹੀ ਬਹੁਤ, ਉਹ ਕਹਿੰਦੇ ਸੀ ਤੁਸੀਂ ਮੀਆਂ ਮੀਰ ਜੀ ਦੀ ਯਾਦ ਤਾਜ਼ਾ ਕਰਵਾ ਰਹੇ ਸਾਨੂੰ, ਸਾਨੂੰ ਉਹਨਾਂ ਦੀ ਯਾਦ ਆ ਰਹੀ ਹੈ। ਤੇ ਗੁਰੂ ਸਾਹਿਬ ਦੀ ਬਖਸ਼ਿਸ਼, ਸਾਨੂੰ ਕੋਈ ਨਹੀਂ, ਅਸੀਂ ਐਡੇ ਕੋਈ ਐਜੂਕੇਟਡ ਨਹੀਂ, ਇੰਨੇ ਪੜ੍ਹੇ ਲਿਖੇ ਨਹੀਂ ਹੈ ਵੀ ਜਿਹੜੇ ਸਾਨੂੰ ਅਸੀਂ ਬਹੁਤ ਬੁੱਧੀਜੀਵੀ ਆ। ਮਹਾਰਾਜ ਨੇ ਬਸ ਇਦਾਂ ਦਿੱਤੀ ਤੇ ਅਸੀਂ ਚੱਲ ਪਏ ਉਸ
ਜਦੋਂ ਤੁਸੀਂ ਦੱਸਿਆ ਕਿ ਜਦੋਂ ਪਹਿਲੀ ਵਾਰੀ ਮੈਂ ਗਿਆ ਉਹਨਾਂ ਕੋਲ ਤਾਂ ਮੈਂ ਇਕੱਲਾ ਹੀ ਚਲਾ ਗਿਆ, ਫਿਰ ਪਿੰਡ ਦੇ ਵਿੱਚ ਸਲਾਹ ਮਸ਼ਵਰਾ ਕਰ ਗਏ ਸੀ, ਮਤਾ ਪਾ ਗਏ ਸੀਗੇ ਕਿ ਜਾਂ ਤੁਹਾਡਾ ਹੀ ਖਿਆਲ ਸੀ ਇਹ?
ਹਾਂਜੀ। ਨਹੀਂ, ਮੈਂ ਪਹਿਲੇ ਜਦੋਂ ਗਿਆ ਸੀ ਮੈਂ ਇਕੱਲਾ ਹੀ ਗਿਆ ਸੀਗਾ। ਫਿਰ ਜਦੋਂ ਮੈਂ ਆਣ, ਕਈ ਵਾਰੀ ਇਦਾਂ ਹੁੰਦੀ, ਦੇਖੋ ਜਦੋਂ ਤੁਸੀਂ ਇਦਾਂ ਦੀਆਂ ਸ਼ਖਸੀਅਤਾਂ ਤੋਂ ਤੇ ਇਦਾਂ ਦੀਆਂ ਰੂਹਾਂ ਤੋਂ ਜਾਂਦੇ ਆ, ਜ਼ਰੂਰੀ ਨਹੀਂ ਤੁਹਾਨੂੰ ਜਾਂਦਿਆਂ ਨੂੰ ਹੀ ਤੁਹਾਡਾ ਖੈਰ ਪੈ ਜਾਏ ਜਾਂ ਤੁਹਾਨੂੰ ਹਾਂ ਕਰ ਦੇਣ। ਕਈ ਵਾਰੀ ਉਹਨਾਂ ਦੇ ਇੰਨੇ ਰੁਝੇਵੇਂ ਆ, ਹੁਣ ਪੂਰੇ ਪੰਜਾਬ ਦੇ ਹੈਗੇ ਆ ਨਾ, ਹੋ ਸਕਦਾ ਉਹਨਾਂ ਦਾ ਟਾਈਮ ਨਾ ਹੁੰਦਾ। ਕਈ ਵਾਰੀ ਫਿਰ ਸਾਰੇ ਦੀ ਸੋਚ ਜਿਹੜੀ ਇੱਕ, ਕਈ ਵਾਰੀ ਚਾਰ ਬੰਦੇ ਜਾਂ ਪੰਜ ਬੰਦੇ ਦੋ ਮਿਲਦੇ ਹੁਣ ਤਿੰਨ ਤਿੰਨਾਂ ਦੀ ਨਾ ਸੋਚ ਮਿਲੇ। ਮੈਂ ਇਕੱਲਾ ਇਸ ਕਰਕੇ ਗਿਆ ਵੀ ਜੇ ਟਾਈਮ ਦਾ ਸਾਡਾ ਅੱਗਾ ਪਿੱਛਾ ਹੋਊਗਾ ਜਾਂ ਕੁਝ ਵੀ ਆ, ਉਹ ਆਪਾਂ ਉਹਨੂੰ ਕਵਰ ਕਰ ਲਾਂਗੇ। ਤੇ ਫਿਰ ਜਦੋਂ ਮੈਂ ਉੱਥੋਂ ਆਣ ਕੇ ਫਿਰ ਮੈਂ ਆਪਣੀ ਕਮੇਟੀ ਨਾਲ ਸਾਰਿਆਂ ਨਾਲ ਸਲਾਹ ਕੀਤੀ ਵੀ ਸ਼ਾਹੀ ਇਮਾਮ ਜੀ ਨੂੰ, ਕਹਿੰਦੇ ਉਹ ਆ ਜਾਣਗੇ।
ਮਤਲਬ ਸਾਰਿਆਂ ਨੂੰ ਵੀ ਮੈਂ ਕਿਹਾ ਜੀ ਉਹ ਆਉਣਗੇ, ਆਪਾਂ ਜਾਣਾ ਉਹਨਾਂ ਨੂੰ ਸੱਦਾ ਪੱਤਰ ਦੇਣ ਵਾਸਤੇ। ਫਿਰ ਅਸੀਂ ਉਹਨਾਂ ਨੇ ਸਾਨੂੰ ਇੱਥੇ ਤੱਕ ਆਫਰ ਦਿੱਤੀ ਵੀ ਤੁਸੀਂ ਫੋਨ ਤੇ ਹੀ ਕਹਿ ਦਿਓ, ਅਸੀਂ ਆ ਜਾਂਗੇ। ਪਰ ਸਾਡੀ ਕਮੇਟੀ ਨੇ, ਸਾਡੇ ਪ੍ਰਧਾਨ ਜੀ ਨੇ, ਸਾਰਿਆਂ ਨੇ ਇਹ ਫੈਸਲਾ ਲਿਆ ਵੀ ਨਹੀਂ, ਜੇ ਸੱਦਾ ਪੱਤਰ ਤੇ ਫੋਨ ਤੇ ਨਹੀਂ, ਅਸੀਂ ਜਾ ਕੇ ਹੀ ਦਵਾਂਗੇ ਸੱਦਾ ਪੱਤਰ। ਫਿਰ ਉੱਥੇ ਜਾ ਕੇ ਆਏ, ਉਹਨਾਂ ਨੂੰ ਫਿਰ ਸੱਦਾ ਪੱਤਰ ਦੇ ਕੇ ਆਏ। ਫਿਰ ਸਾਡੇ ਨਾਲ ਦਸੂਹੇ ਵਾਲੇ ਵੀ ਉਹਨਾਂ ਦੇ ਨਾਲ ਇਮਾਮ ਜੀ ਆਏ, ਸਾਰੇ ਆਏ।
ਠੀਕ ਹੈ, ਹਾਂ।
ਹਾਂਜੀ।
ਅੱਛਾ, ਮੁਸਲਿਮ ਵੀਰ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਇਹ ਤੁਸੀਂ ਇਸੇ ਪਿੰਡ ਦੇ ਹੋ?
ਮੈਂ ਦਸੂਆ ਤੋਂ ਹੀ ਹਾਂ ਜੀ, ਅਬਦੁਲ ਬਾਸਿਤ ਮੇਰਾ ਨਾਂ ਹੈ। ਮੈਂ ਇੱਥੇ ਦਸੂਏ ਈਦਗਾਹ 'ਚ ਇਮਾਮਤ ਕਰਾਉਂਦਾ ਹੈ। ਤਕਰੀਬਨ ਦਸ ਬਾਰਾਂ ਸਾਲ ਮੈਨੂੰ ਇੱਥੇ ਹੋ ਗਏ ਇਮਾਮਤ ਕਰਾਉਂਦੇ ਹੋਏ।
ਕਿਵੇਂ ਦੇਖਦੇ ਹੋ ਤੁਸੀਂ ਇਸ ਕਾਰਜ ਨੂੰ? ਤੁਸੀਂ ਵੀ ਉਦੋਂ ਇੱਥੇ ਹੀ ਹੋਵੋਗੇ?
ਮੈਂ ਸ਼ਾਹ ਇਮਾਮ ਸਾਹਿਬ ਦੇ ਨਾਲ ਹੀ ਸੀਗਾ ਜੀ। ਤੋ ਬਾਕੀ ਜਿਸ ਵੇਲੇ ਮੈਨੂੰ ਪਤਾ ਚਲਾ, ਮੈਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਕਿ ਸ਼ਾਹ ਇਮਾਮ ਸਾਹਿਬ ਇੱਥੇ ਆ ਰਹੇ ਨੇ, ਤੋ ਮੈਂ ਅਲਫਾਜ਼ ਦੇ ਵਿੱਚ ਆਪਣੀ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਮੈਨੂੰ ਦਿਲੋਂ ਬਹੁਤ ਬਹੁਤ ਖੁਸ਼ੀ ਹੋਈ। ਮੈਨੂੰ ਖੁਸ਼ੀ ਇਸ ਲਈ ਹੋਈ ਕਿ ਇੱਥੇ ਖੈਰਾਬਾਦ ਦੇ ਵਿੱਚ ਅ, ਯਾਦ ਤਾਜ਼ਾ ਹੋਈ। ਯਾਦ ਕਿਹੜੀ ਤਾਜ਼ਾ ਹੋਈ? ਕਿ ਸ਼੍ਰੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਜਿਹੜਾ ਹੈਗਾ, ਉਹ ਗੁਰੂ ਸਾਹਿਬ ਨੇ ਇਹ ਸਾਈਂ ਮੀਆਂ ਮੀਰ ਜੀ ਤੋਂ ਰਖਵਾਇਆ ਸੀਗਾ, ਵਹੀ ਯਾਦ ਇੱਥੇ ਤਾਜ਼ਾ ਹੋਈ। ਔਰ ਸ਼ਾਹ ਇਮਾਮ ਸਾਹਿਬ ਦੇ ਨਾਲ ਆਪਾਂ ਜੁਆਇੰਟ ਨੇ। ਸ਼ਾਹ ਇਮਾਮ ਸਾਹਿਬ ਦੀ ਇਹ ਸੋਚ ਹੈਗੀ ਇਸ ਵੇਲੇ ਕਿ ਪੰਜਾਬ ਦੇ ਲਈ, ਪੰਜਾਬੀ ਭਾਈਚਾਰੇ ਦੇ ਲਈ ਔਰ ਜਿਹੜੀ ਸਾਡੀ ਮਾਂ ਬੋਲੀ ਹੈ ਪੰਜਾਬੀ, ਪੰਜਾਬੀ ਦੇ ਲਈ ਕਿੱਦਾਂ ਔਰ ਆਪਣੇ ਮੁਲਕ ਦੇ ਲਈ, ਭਾਰਤ ਦੇ ਲਈ ਕਿੱਦਾਂ ਕੰਮ ਕੀਤਾ ਜਾਵੇ।
ਅੱਛਾ, ਇਹ ਬੜੀ ਚੰਗੀ ਗੱਲ ਹੈਗੀ ਆ। ਤਾਂ ਜਿਵੇਂ ਤੁਸੀਂ ਉਦੋਂ ਇੱਥੇ ਆਏ, ਮੈਨੂੰ ਲੱਗਦਾ ਕਿ ਸ਼ਾਇਦ ਇਹ ਪਹਿਲੀ ਵਾਰੀ ਹੋਊਗਾ ਕਿਤੇ ਸ਼ਾਹੀ ਇਮਾਮ ਵੀ ਕਿਸੇ ਗੁਰੂ ਘਰ ਦੀ ਇਮਾਰਤ ਦਾ ਨਿਰਮਾਣ ਕਰਨ ਗਏ ਹੋਵੋ ਜਾਂ ਤੁਸੀਂ ਵੀ ਗਏ ਹੋਵੋ, ਤਾਂ ਇੱਥੇ ਫਿਰ ਲੋਕਾਂ ਦਾ ਰਿਸਪੌਂਸ ਤੁਹਾਨੂੰ ਕਿਵੇਂ ਲੱਗਾ?
ਮੇਰੀ ਲਾਈਫ ਦੇ ਵਿੱਚ ਦਸ ਬਾਰਾਂ ਸਾਲ ਹੋ ਗਏ ਮੈਨੂੰ ਇਮਾਮਤ ਕਰਾਉਂਦੇ ਹੋਏ, ਤੋ ਮੈਂ ਆਪਣੇ ਸਿੱਖ ਭਰਾ ਦੇ ਬਹੁਤ ਸਾਰੇ ਪ੍ਰੋਗਰਾਮ 'ਚ ਗਿਆ ਮੈਂ, ਤੋ ਗੁਰਦੁਆਰੇ 'ਚ ਵੀ ਪ੍ਰੋਗਰਾਮ 'ਚ ਗਿਆ ਮੈਂ, ਬਹੁਤ ਸਾਰੀ ਜਗ੍ਹਾ ਪ੍ਰੋਗਰਾਮ 'ਚ ਪਹੁੰਚਾ ਮੈਂ, ਲੇਕਿਨ ਮੇਰੀ ਲਾਈਫ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਸੀਗਾ ਜਿਹੜਾ ਮੇਰੇ ਸਾਹਮਣੇ ਬਿਲਕੁਲ ਲਾਈਵ। ਇੱਕ ਤੋਂ ਵੀਡੀਓ ਦੇਖਦਾ ਬੰਦਾ, ਲੇਕਿਨ ਇਹ ਵੀਡੀਓ ਨਹੀਂ ਹੈ, ਮੇਰੇ ਸਾਹਮਣੇ ਲਾਈਵ ਬਿਲਕੁਲ ਸ਼ਾਹ ਇਮਾਮ ਸਾਹਿਬ ਨੇ ਮੇਰੇ ਸਾਹਮਣੇ ਨੀਂਹ ਪੱਥਰ ਰੱਖਾ।
ਕਿਹੋ ਜਿਹਾ ਰਿਸਪੌਂਸ ਕਿਵੇਂ ਦਾ ਆਇਆ ਫਿਰ ਜਦੋਂ ਤੁਸੀਂ ਵੀ ਵੀਡੀਓ ਪਾਈ ਹੋਏਗੀ, ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਵੇਗਾ?
ਇ- ਇਸ ਤੋਂ ਬਾਅਦ ਰਿਸਪੌਂਸ ਇਹ ਆਇਆ ਕਿ ਸਾਡੇ ਅ, ਜਿਹੜਾ ਮੁਸਲਿਮ ਭਾਈਚਾਰਾ ਆਪਣੇ ਲ- ਲੱਗੇ ਛੱਗੇ ਇੱਥੇ ਵੀ ਹੈਗਾ, ਉਹਨਾਂ ਦੇ ਮੈਨੂੰ ਫੋਨ ਆਏ ਕਿ ਸਾਨੂੰ ਉਸ ਵੇਲੇ ਨਾਲ ਲੈ ਲੈਂਦੇ, ਸਾਨੂੰ ਆਪਾਂ ਵੀ ਨਾਲ ਚੱਲਦੇ। ਤੋ ਉਹ- ਉਹਨਾਂ ਨੇ ਵੀ ਆਪਾਂ ਨੂੰ ਵਧਾਈ ਦਿੱਤੀ। ਬਾਕੀ ਬਾਹਰਲੀ ਕੰਟਰੀ ਦੇ ਜਿਹੜੇ ਮੇਰੇ ਸੱਜਣ ਮਿੱਤਰ ਨੇ, ਕੈਨੇਡਾ ਤੋਂ, ਅਮਰੀਕਾ ਤੋਂ, ਸਾਊਦੀ ਅਰਬ ਤੋਂ, ਦੁਬਈ ਤੋਂ, ਉਹਨਾਂ ਦੇ ਵੀ ਫੋਨ ਆਏ ਕਿ ਇਹ ਬਹੁਤ ਵਧੀਆ ਕੰਮ ਇੱਥੇ ਖੈਰਾਬਾਦ ਦੇ ਵਿੱਚ, ਦਸੂਏ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਔਰ ਇੱਦਾਂ ਦੇ ਕੰਮ ਦੀ ਬਹੁਤ ਸਾਰੀ ਇਸ ਵੇਲੇ ਲੋੜ ਨੇ, ਕਿਉਂਕਿ ਜਿਹੜਾ ਫਿਰਕੂ ਅਨਸਰ ਨੇ ਉਹ ਆਪਣਾ ਨਫ਼ਰਤ ਦਾ ਕੰਮ ਕਰਦੇ ਪਏ, ਲੇਕਿਨ ਜਿਹੜੇ ਜਿਹੜੇ ਬੰਦੇ ਆਪਣੇ ਗੁਰੂ ਨੂੰ ਮੰਨਦੇ, ਆਪਣੇ ਧਾਰਮਿਕ ਗ੍ਰੰਥ ਨੂੰ ਮੰਨਦੇ, ਤਾਂ ਉਹ ਬੰਦਾ ਉਹ ਬੰਦੇ ਹਮੇਸ਼ਾ ਪਿਆਰ ਦਾ ਮੈਸੇਜ ਦਿੰਦੇ।
ਬਾਕੀ ਇਹ ਚੰਗਾ ਸੁਨੇਹਾ ਹੈਗਾ। ਤਾਂ ਭਾਈ ਸਾਹਿਬ, ਤੁਸੀਂ ਗ੍ਰੰਥੀ ਸਿੰਘ ਹੋ ਇੱਥੇ?
ਹਾਂਜੀ ਹਾਂਜੀ।
ਅੱਛਾ, ਬ- ਇਸ ਕਾਰਜ ਦੀ ਬੜੀ ਅ, ਜਿਹੜੀ ਹੈ ਸ਼ਲਾਘਾ ਹੋ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ ਫਿਰ ਜਦੋਂ ਇਹ ਵਿਚਾਰ ਸਾਰਿਆਂ ਨੇ ਕੀਤਾ, ਫਿਰ ਤੁਹਾਡੇ ਨਾਲ ਵੀ ਇਹ ਵਿਚਾਰ ਅ, ਮਸ਼ਵਰਾ ਹੋਇਆ ਉਦੋਂ?
ਹਾਂਜੀ, ਸਾਡੇ ਨਾਲ ਸਲਾਹ ਸਾਰਿਆਂ ਨਾਲ, ਕਮੇਟੀ ਨੇ ਸਾਰੇ ਸਲਾਹ ਕੀਤੀ ਆ, ਸਲਾਹ ਕੀਤੀ ਵੀ ਆਪਾਂ ਆਹ ਕੰਮ ਕਰ ਰਹੇ ਆ ਸਭ ਤੋਂ ਵਧੀਆ ਕੰਮ ਆ ਜਿਹੜਾ ਕਿ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਕਿੱਦਾਂ ਇਕੱਠੇ ਕਰਨਾ, ਮਾਲਾ 'ਚ ਪਰੋਣਾ, ਸਭ ਤੋਂ ਵਧੀਆ ਕੰਮ ਹੈ ਤੇ ਇਹਦੀ ਪ੍ਰਸ਼ੰਸਾ ਵੀ ਸਾਰੀ ਦੁਨੀਆ ਤੇ ਹੋਈ ਹੈ।
ਹੂੰ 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 ਹੂੰ
ਹਾਂਜੀ, ਤੇ ਕੋਈ ਕੋਈ ਫਰਕ ਕੋਈ ਕੋਈ ਫਰਕ ਨਹੀਂ, ਕੋਈ ਦੁਨੀਆ ਇਸ ਪਰਮਾਤਮਾ ਇੱਕ ਹੈਗਾ ਤੇ ਸਾਡੇ ਮੰਨਣ ਦੇ ਰਾਹ ਅਲੱਗ-ਅਲੱਗ ਹੈਗੇ ਆ।
ਹੂੰ ਹੂੰ
ਜਿਹਦੇ ਗੁਰੂ ਨਾਨਕ ਲੇਵਾ ਸੰਗਤਾਂ ਜਿਹੜੀਆਂ ਕਿਸੇ ਨਾਲ ਨਫ਼ਰਤ ਨਹੀਂ ਕਰਦੀਆਂ, ਉਹ ਹਮੇਸ਼ਾ ਹੀ ਪਿਆਰ ਦਾ ਸਬੂਤ ਦਿੰਦੀਆਂ ਹੈਗੀਆਂ ਤੇ ਕਿਸੇ ਨਿੰਦਿਆ ਨਹੀਂ ਕਰਦੀਆਂ।
ਹੂੰ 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 ਹੂੰ
ਹਮੇਸ਼ਾ ਹੀ ਲੋਕਾਂ ਨੂੰ ਕੋਲਾ ਵਿੱਚ ਲੈਂਦੀਆਂ ਹੈਗੀਆਂ। ਜੋ ਗੁਰੂ ਨਾਨਕ ਨਾਲ ਲੇਵਾ ਸੰਗਤਾਂ ਜਿਹੜੀਆਂ ਹੈਗੀਆਂ ਲੋਕਾਂ ਨਾਲ ਪਿਆਰ ਦਾ ਸਬੂਤ ਦਿੰਦੀਆਂ ਹਨ ਤੇ ਕਦੀ ਵੀ ਕਿਸੇ ਨਾਲ ਨਿੰਦਿਆ ਚੁਗਲੀ ਨਹੀਂ ਕਰਦੀਆਂ।
ਹੂੰ ਹੂੰ ਹੂੰ
ਉਹ ਹਮੇਸ਼ਾ ਹੀ ਉਹਨਾਂ ਦੀ ਜਿਹੜੀ ਸੋਚ ਹੈ ਉਹ ਪੋਜ਼ਿਟਿਵ ਹੈ, ਨੈਗੇਟਿਵ ਨਹੀਂ ਹੈ।
ਹੂੰ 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 ਅੱਛਾ ਬਾਬਾ ਜੀ, ਵਾਕਈ ਇੱਕ ਚੰਗਾ ਮਹਿਸੂਸ ਹੁੰਦਾ, ਜਿਵੇਂ ਕਿਤਾਬਾਂ ਦੇ ਵਿੱਚ ਤਾਂ ਪੜ੍ਹਿਆ ਸੀਗਾ ਕਿ ਸਾਈਂ ਮੀਆਂ ਮੀਰ ਜੀ ਨੇ ਜਿਹੜਾ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ, ਤਾਂ ਉਹ ਚੀਜ਼ਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਰਸਤਿਆਂ ਤੇ ਚੱਲ ਕੇ ਜਿਵੇਂ ਇਹ ਅੱਗੇ ਅੱਗੇ ਜਿਹੜੀ ਆ ਨਵੀਂ ਜਿਹੜੀ ਰਵਾਇਤ ਤੋਰੀ ਜਾ ਰਹੀ ਆ, ਲੱਗਦਾ ਕਿ ਅੱਗੇ ਅਜਿਹੇ ਕੰਮ ਕਰਨੇ ਚਾਹੀਦੇ ਨੇ।
ਇਹੋ ਜਿਹੇ ਕੰਮ ਕਰਨ ਦੇ ਵਿੱਚ ਸਾਨੂੰ ਰੁਚੀ ਚਾਹੀਦੀ ਆ।
ਹਾਂ
ਸਾਨੂੰ ਹਮੇਸ਼ਾ ਹੀ ਸੋਚਣਾ ਚਾਹੀਦਾ ਵੀ ਆਪਾਂ ਸਾਰੇ ਰਲ ਕੇ ਤੁਰੀਏ ਤੇ ਜਿਹੜੇ ਪੁਰਾਣੇ ਇਤਿਹਾਸ ਆ ਉਹਨੂੰ ਆਪਾਂ ਫੇਰ ਲੋਕਾਂ ਲੋਕਾਂ ਤੱਕ ਉਜਾਗਰ ਕਰੀਏ ਵੀ ਜਿਹੜਾ ਸਾਡਾ ਇਤਿਹਾਸ ਹੈਗਾ ਆ ਵੀ ਬਹੁਤ ਹੀ ਵਧੀਆ ਇਤਿਹਾਸ ਹੈਗਾ।
ਹੂੰ ਹੂੰ ਹੂੰ
ਇਹ ਇਤਿਹਾਸ ਹਮੇਸ਼ਾ ਹੀ ਗੁਰੂ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਹੈ ਸਾਈਂ ਮੀਆਂ ਮੀਰ ਦੇ ਰਖਾਈ ਸੀ ਗੁਰੂ ਅਰਜਨ ਦੇਵ ਜੀ ਨਾਲ।
ਹੂੰ ਹਾਂ
ਇਸ ਕਰਕੇ ਇੱਕ ਲੋਕਾਂ ਨੂੰ ਸਾਰੀ ਦੁਨੀਆ ਨੂੰ ਪਿਆਰ ਦਾ ਸਬੂਤ ਦਿੱਤਾ ਸੀ ਵੀ ਵੀ ਹਿੰਦੂ ਮੁਸਲਮਾਨ ਸਿੱਖ ਈਸਾਈ ਸਭ ਅਸੀਂ ਭਾਈ ਭਾਈ ਤੇ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਾਂ ਨੂੰ ਸਾਂਝਾ ਹੈ।
ਹੂੰ ਹੂੰ ਹੂੰ
ਹਾਂਜੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹੂੰ ਹੂੰ ਵਾਕਈ ਇਹ ਚੰਗੀ ਗੱਲ ਹੈਗੀ। ਤਾਂ ਅੱਛਾ ਭਾਈ ਸਾਹਿਬ, ਜਿਵੇਂ ਪਿੰਡ ਦੇ ਵਿੱਚ ਵੀ ਕਹਿੰਦੇ ਨੇ ਕਿ ਘਰ ਦੇ ਵਿੱਚ ਵੀ ਜਿਹੜੀ ਆ ਇੱਕ ਸੋਚ ਨਹੀਂ ਕਈ ਵਾਰੀ ਹੁੰਦੀ, ਜਿੱਦਾਂ ਇਹ ਤਾਂ ਪਿੰਡ ਦੇ ਵਿੱਚ ਤਾਂ ਫੈਸਲੇ ਲੈਣੇ ਬੜੇ ਕਈ ਵਾਰੀ ਔਖੇ ਹੋ ਜਾਂਦੇ ਨੇ, ਤਾਂ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਦੀ ਵੱਖਰੀ ਵੱਖਰੀ ਮੱਤ ਹੁੰਦੀ ਹੈ, ਤਾਂ ਫਿਰ ਇਹ ਸਹਿਮਤੀ ਬਣ ਗਈ ਸੀਗੀ ਸੌਖੀ?
ਬਿਲਕੁਲ ਜੀ, ਪਿੰਡ ਦੇ ਵਿੱਚ ਜਦੋਂ ਇਹ ਪਤਾ ਲੱਗਾ ਵੀ ਸਾਡੇ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ ਮਤਲਬ ਜੋ ਰੱਖਣਾ ਹੈਗਾ, ਤੇ ਵੱਖ-ਵੱਖ ਸਾਡੇ ਕੋਲ ਜਿੱਦਾਂ ਸ਼ਾਹੀ ਇਮਾਮ ਜੀ ਆਏ ਤੇ ਬਾਬਾ ਕੇਵਲ ਸਿੰਘ ਜੀ ਆਏ, ਖਰਾਲਗੜ੍ਹ ਤੋਂ ਮਹਾਂਪੁਰਸ਼ ਆਏ, ਹੋਰ ਵੀ ਮਹਾਂਪੁਰਸ਼ ਆਏ। ਜਦੋਂ ਇਹ ਮਤਲਬ ਪਿੰਡ 'ਚ ਪਤਾ ਲੱਗਾ, ਬਾਕੀ ਇਹ ਇੱਕ ਖੁਸ਼ੀ ਦੀ ਲਹਿਰ ਪਿੰਡ ਦੇ ਵਿੱਚ ਹੋਈ। ਕੋਈ ਇਹਦਾ ਕੋਈ ਵਿਰੋਧ ਨਹੀਂ ਹੋਇਆ, ਕੋਈ ਕੁਛ ਨਹੀਂ। ਇਹ ਤਾਂ ਅਸੀਂ ਚਾਹੁੰਦੇ ਸੀਗੇ ਵੀ ਸਾਰੇ ਜਿਹੜੇ ਧਰਮਾਂ ਦੇ ਬੰਦੇ ਆਉਣ, ਲੀਡਰ ਆਉਣ ਤੇ ਜਿਹੜੇ ਗੁਰੂ ਘਰਾਂ ਨੂੰ ਮੰਨਦੇ ਆ ਸਾਰੇ ਧਰਮਾਂ ਦੇ ਆਉਣ ਤੇ ਇਹ ਕੰਮ ਕਰਨ। ਇਹ ਤਾਂ ਬਹੁਤ ਵਧੀਆ ਇੱਕ ਮਿਸਾਲ ਆ, ਇਹ ਭਾਈਚਾਰਕ ਸਾਂਝ ਇਹ ਵਧਾਉਂਦੀ ਆ।
ਹੂੰ
ਇਹਦੇ ਨਾਲ ਅਸੀਂ ਚਾਹੁੰਦੇ ਆ ਕਿ ਸਾਰਿਆਂ ਦੇ ਵਿੱਚ ਜਿਹੜਾ ਇਹ ਪਰਿਵਾਰਕ ਸਾਂਝ ਜਿਹੜੀ ਆ ਇਹ ਦੁਬਾਰਾ ਤੋਂ ਪਵੇ, ਕਿ ਆਪਾਂ ਨਾ ਹਿੰਦੂ ਮੁਸਲਮ ਸਿੱਖ ਈਸਾਈ ਕੋਈ ਵੀ ਆਪਸ ਵਿੱਚ ਲੜਨ ਨਾ, ਆਪਸ ਵਿੱਚ ਭਾਈਚਾਰਾ ਜਿਹੜਾ ਬਣਿਆ ਰਵੇ, ਕਾਇਮ ਰਵੇ।
ਹੂੰ ਹੂੰ
ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਇਹ ਹੁੰਦੀਆਂ ਰਹਿਣ ਤਾਂ ਇਹ ਸਾਨੂੰ ਭਾਈਚਾਰੇ ਦਾ ਪ੍ਰਤੀਕ ਦਿਖਾਈ ਦਿੰਦੀਆਂ ਆ ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਹੋਰ ਵੀ ਇਦਾਂ ਦੇ ਕਈ ਕੰਮ ਹੁੰਦੇ ਰਹਿਣਗੇ, ਜਿਹਦੇ ਨਾਲ ਸਾਡਾ ਇਹ ਪਰਿਵਾਰਕ ਭਾਈਚਾਰਾ ਸਾਂਝ ਜਿਹੜੀ ਆ ਉਹ ਬਣੀ ਰਹੇ।
ਵਾਕਈ ਚੰਗੀ ਗੱਲ ਹੈਗੀ ਆ। ਅੱਛਾ, ਇੱਕ ਅ, ਸਵਾਲ ਰਹਿ ਗਿਆ ਸੀ ਮੇਰਾ ਕਿ ਜਿਵੇਂ ਇਹ ਤੁਸੀਂ ਸ਼ੁਰੂਆਤ ਕੀਤੀ, ਇੱਕ ਚੰਗਾ ਉਪਰਾਲਾ ਕੀਤਾ, ਤਾਂ ਪਿੰਡ ਦੇ ਵਿੱਚ ਵੀ ਮੁਸਲਿਮ ਭਾਈਚਾਰੇ ਦੀ ਆਬਾਦੀ ਹੈ?
ਨਹੀਂ, ਪਿੰਡ 'ਚ ਮੁਸਲਿਮ ਭਾਈਚਾਰੇ ਦੀ ਨਹੀਂ, ਸਾਡੇ ਬਜ਼ੁਰਗਾਂ ਦੇ ਟਾਈਮ ਇੱਥੇ ਜ਼ਰੂਰ ਸੀਗੇ। ਜਿੱਦਾਂ ਮਸਜਿਦ ਸਾਡੇ ਅਗਲੇ ਪਿੰਡ ਵੀ ਮਸਜਿਦ ਸੀਗੀ, ਸਾਡੇ ਇੱਧਰ ਵੀ ਮਸਜਿਦ ਹੈਗੀ ਆ। ਪਹਿਲੇ ਇੱਥੇ ਮੁਸਲਮਾਨ ਭਾਈਚਾਰਾ ਸੀ ਪਾਕਿਸਤਾਨ ਬਣਨ ਤੋਂ ਪਹਿਲਾਂ, ਠੀਕ ਹੈ ਨਾ ਜੀ?
ਠੀਕ ਹੈ।
ਇਸ ਕਰਕੇ ਬਾਕੀ ਮੈਂ ਕੁਝ ਦੱਸਣਾ ਚਾਹੁੰਦਾ ਸੀ, ਮੈਂ ਗੱਲ ਭੁੱਲ ਗਿਆ। ਚਲੋ ਜਦੋਂ ਚੈਨ ਇਹ ਕੈਮਰੇ ਦੇ ਅੱਗੇ ਤਾਂ ਫਿਰ ਤੁਹਾਨੂੰ ਪਤਾ ਬੜਾ ਔਖਾ ਹੈ ਨਾ ਸਵਾਲ ਵੀ ਜਾਂ ਕਿੱਦਾਂ। ਮੈਂ ਜਦੋਂ ਮੌਲਾਨਾ ਜੀ ਦੇ ਕੋਲ ਜਾਣਾ ਸੀ ਨਾ, ਸਭ ਤੋਂ ਮੇਰੇ ਸਤਿਕਾਰਯੋਗ ਹੈਗਾ ਇੰਸਪੈਕਟਰ ਅਮੀਰ ਸਿੰਘ ਜੀ। ਮੈਂ ਉਹਨਾਂ ਨੂੰ ਮੈਂ ਕਿਹਾ ਭਾਜੀ ਵੀ ਇੱਦਾਂ ਇੱਦਾਂ ਕਰਕੇ ਚੱਲਾਂ, ਤੇ ਮੈਨੂੰ ਕਹਿੰਦੇ ਵੀ ਕਿੱਥੇ? ਮੈਂ ਕਿਹਾ ਮੈਂ ਲੁਧਿਆਣੇ ਚੱਲਾਂ ਜੀ, ਵੀ ਇੱਦਾਂ ਕਰਕੇ ਵੀ ਮੈਂ ਜਾਇਆ ਵਾਂ। ਮੈਨੂੰ ਕਹਿੰਦੇ ਗੁਰਦਿਆਲ ਜਾਇਆ, ਪਰ ਤੇਰੀ ਸੋਚ ਤਾਂ ਬਹੁਤ ਵਧੀਆ, ਪਰ ਉਹ ਆ ਜਾਣਗੇ? ਮੈਂ ਕਿਹਾ ਜੀ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਮੈਨੂੰ ਦਿਲ ਕਰਦਾ। ਤੇ ਜਦੋਂ ਆਏ ਫਿਰ ਭਾਜੀ ਹੁਣਾਂ ਦਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ, ਉਹਨਾਂ ਦਾ ਬਹੁਤ ਵੱਡਾ ਕਿਤੇ ਪ੍ਰੋਗਰਾਮ ਸੀਗਾ, ਉਹਨਾਂ ਦੇ ਬੱਚੇ ਕੋਲ ਬਾਹਰੋਂ ਆਏ ਸੀਗੇ, ਉਹਨੇ ਆਪਣੇ ਪ੍ਰੋਗਰਾਮ, ਘਰੇਲੂ ਪ੍ਰੋਗਰਾਮ ਛੱਡ ਕੇ ਸਾਡਾ ਪੂਰਾ ਸਾਥ ਦਿੱਤਾ, ਸਾਡਾ ਪੂਰਾ ਉਹਨਾਂ ਨੇ ਮਤਲਬ ਆਪਣੀ ਸਟੇਜ ਵੀ ਸੰਭਾਲੀ, ਸਾਰਾ ਕੁਝ ਕੀਤਾ, ਸਾਨੂੰ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ।
ਬਹੁਤ ਚੰਗੀ ਗੱਲ ਹੈ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ।
ਹਾਂਜੀ।
ਸੋ ਇਹ ਖੈਰਾਬਾਦ ਪਿੰਡ ਦੇ ਲੋਕ ਹੈਗੇ ਨੇ, ਤਾਂ ਬੜੀ ਵਧੀਆ ਇਹ ਤਸਵੀਰ ਹੈਗੀ ਆ, ਸਿੱਖ ਔਰ ਮੁਸਲਿਮ ਵੀਰ ਇੱਕ ਜਿਹੜੇ ਨੇ ਸਾਥ ਖੜੇ ਹੈਗੇ ਨੇ। ਤਾਂ ਇਹ ਇੱਥੇ ਜਦੋਂ ਨੀਂਹ ਪੱਥਰ ਦਾ ਸਮਾਗਮ ਹੋਇਆ ਤਾਂ ਉਦੋਂ ਵੀ ਇੱਥੇ ਇਕੱਠੇ ਜਿਹੜੇ ਸੀਗੇ ਉਹ ਨਜ਼ਰ ਆਏ। ਤਾਂ ਇਹ ਇੱਕ ਭਾਈਚਾਰਕ ਸਾਂਝ ਦੀ ਤਸਵੀਰ ਹੈਗੀ ਆ ਜਿਹੜੀ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ। ਕੈਮਰਾਮੈਨ ਸਾਹਿਬ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਹੁਸ਼ਿਆਰਪੁਰ।